ਹਾਲੇ ਤਾਂ ਪਿਓ ਦੀ ਅਰਥੀ ਨੂੰ ਮੋਢਾ ਹੀ ਦਿੱਤਾ ਸੀ, ਸ਼ਮਸ਼ਾਨ ਘਾਟ ਜਾਣ ਤੋਂ ਪਹਿਲਾਂ ਹੀ ਪੁੱਤਰ ਦੇ ਵੀ ਪ੍ਰਾਣ ਨਿਕਲ ਗਏ। ਕਹਿੰਦੇ ਨੇ ਜੋ ਕਿਸਮਤ ਦੇ ਵਿੱਚ ਲਿਖਿਆ ਹੈ ਹੋ ਕੇ ਹੀ ਰਹਿਣਾ ਹੈ, ਇਸ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜਿੱਥੇ ਅੱਜ ਦੇ ਸਮੇਂ ਦੇ ਵਿੱਚ ਬੱਚੇ ਆਪਣੇ ਮਾਤਾ-ਪਿਤਾ ਨੂੰ ਟਾਈਮ ਨਹੀਂ ਦਿੰਦੇ, ਉਸ ਕਲਯੁਗ ਦੇ ਵਿੱਚ ਇੱਕ ਪੁੱਤਰ ਆਪਣੇ ਪਿਓ ਦੀ ਮੌਤ ਸਹਿਣ ਨਹੀਂ ਕਰ ਸਕਿਆ, ਦੁਨੀਆ ਛੱਡ ਗਿਆ। ਜੀ ਹਾਂ, ਇਸ ਦਰਦਨਾਕ ਘਟਨਾ ਨੇ ਕਾਫੀ ਜ਼ਿਆਦਾ ਦਿਲ ਨੂੰ ਭਾਵੁਕ ਕਰ ਦਿੱਤਾ, ਜਿੱਥੇ ਇਹੋ ਜਿਹੇ ਰਿਸ਼ਤੇ ਬਹੁਤ ਘੱਟ ਦੇਖਣ ਨੂੰ ਅੱਜ ਦੇ ਸਮੇਂ ਦੇ ਵਿੱਚ ਮਿਲਦੇ ਨੇ, ਪਰ ਜਦੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਕਈ ਵਾਰ ਦਿਲ ਕਰਦਾ ਹੈ ਸ਼ੇਅਰ ਕਰੀਏ, ਸਮਾਜ ਦੇ ਵਿੱਚ ਪੇਸ਼ ਕਰੀਏ ਕਿ ਕਿਵੇਂ ਰਿਸ਼ਤੇ ਸੱਚੇ ਵੀ ਹੁੰਦੇ ਨੇ ਤੇ ਰਿਸ਼ਤਿਆਂ ਨੂੰ ਨਿਭਾਉਣ ਵਾਲੇ ਵੀ ਹੁੰਦੇ ਨੇ। ਕਈ ਵਾਰ ਅਸੀਂ ਦਿਖਾਇਆ ਕਿ ਕਿਵੇਂ ਇੱਕ ਭਰਾ ਦੀ ਮੌਤ ਤੇ ਦੂਸਰੇ ਭਰਾ ਦੇ ਪ੍ਰਾਣ ਨਿਕਲ ਜਾਣ, ਤੇ ਹੁਣ ਇੱਕ ਪਿਓ ਦੀ ਮੌਤ ਤੇ ਉਸਦਾ ਪੁੱਤਰ ਅਧਖੜ ਉਮਰ ਦਾ ਸੀ, ਬੱਚੇ ਸੀ, ਵਿਆਹਿਆ ਹੋਇਆ ਸੀ, ਫਿਰ ਵੀ ਆਪਣੇ ਪਿਓ ਦੇ ਨਾਲ ਇੰਨਾ ਲਗਾਵ ਸੀ ਕਿ ਪਿਓ ਦੀ ਬਜ਼ੁਰਗ ਉਮਰੇ ਵੀ ਮੌਤ ਸਹਿਣ ਨਹੀਂ ਕਰ ਪਾਇਆ। ਪਿਓ ਦੀ ਅਰਥੀ ਨੂੰ ਮੋਢਾ ਦਿੰਦਾ ਹੈ, ਸ਼ਮਸ਼ਾਨ ਘਾਟ ਜਾ ਰਹੇ ਹੁੰਦੇ ਨੇ, ਨਾਲ ਰਿਸ਼ਤੇਦਾਰ ਪਰਿਵਾਰਕ ਮੈਂਬਰ ਹੁੰਦੇ ਨੇ, ਪਰ ਅਚਾਨਕ ਉਸ ਸਦਮੇ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ, ਜ਼ਮੀਨ ਤੇ ਥੱਲੇ ਡਿੱਗ ਜਾਂਦਾ ਹੈ। ਹਾਲੇ ਪਿਓ ਨੂੰ ਸ਼ਮਸ਼ਾਨ ਘਾਟ ਲੈ ਕੇ ਹੀ ਜਾਣਾ ਸੀ, ਰਸਤੇ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ ਤੇ ਜਿਸ ਤੋਂ ਬਾਅਦ ਪਿਤਾ ਨੂੰ ਜਿਹੜਾ ਸ਼ਮਸ਼ਾਨ ਘਾਟ ਪਹੁੰਚਾਇਆ ਜਾਂਦਾ ਹੈ, ਜਦਕਿ ਉਸਦੇ ਪੁੱਤਰ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਹਸਪਤਾਲ ਦੇ ਵਿੱਚ ਵੀ ਉਸ ਨੂੰ ਕੋਈ ਵੀ ਡਾਕਟਰ ਬਚਾ ਨਹੀਂ ਸਕਿਆ ਤੇ ਜਿਸ ਤੋਂ ਬਾਅਦ ਪਹਿਲਾਂ ਪਿਤਾ ਦਾ ਅੰਤਿਮ ਸੰਸਕਾਰ ਤੇ ਉਸ ਤੋਂ ਬਾਅਦ ਉਸ ਪੁੱਤਰ ਦਾ ਵੀ ਅੰਤਿਮ ਸੰਸਕਾਰ ਪਰਿਵਾਰ ਨੂੰ ਕਰਨਾ ਪੈਂਦਾ ਹੈ। ਪਰਿਵਾਰ ਦੇ ਵਿੱਚ ਕੋਈ ਵੀ ਮੁਖੀਆ ਨਹੀਂ ਸੀ, ਉਹ ਪਿਓ ਵੀ ਚੱਲ ਵਸਿਆ, ਉਹ ਪੁੱਤਰ ਵੀ ਚੱਲ ਵਸਿਆ। ਇੱਕ ਭਰਾ ਸੀ, ਉਸਦੀ 4 ਸਾਲ ਪਹਿਲਾਂ ਹੀ ਮੌਤ ਹੋ ਗਈ ਸੀ। ਹੁਣ ਸਿਰਫ ਪਰਿਵਾਰ ਦੇ ਵਿੱਚ ਨੂੰਹਾਂ ਬਚੀਆਂ ਨੇ, ਅੱਗੇ ਬੱਚੇ ਬਚੇ ਨੇ ਤੇ ਇਸ ਦੀ ਦਰਦਨਾਕ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਦਰਅਸਲ ਰਾਜਸਥਾਨ ਦੇ ਅਜਮੇਰ ਦਾ ਪੂਰਾ ਮਾਮਲਾ ਹੈ, ਜਿੱਥੇ ਇਹੋ ਜਿਹਾ ਸਾਕਾ ਜਿਹੜਾ, ਇਹੋ ਜਿਹਾ ਹਾਦਸਾ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਅਸੀਂ ਕਾਫੀ ਵਾਰ ਕਹਿੰਦੇ ਹਾਂ ਕਿ ਕਈ ਵਾਰ ਅਸੀਂ ਆਪਣੇ ਮਾਤਾ-ਪਿਤਾ ਨੂੰ ਉਨਾ ਸਮਾਂ ਨਹੀਂ ਦੇ ਪਾਉਂਦੇ। ਦਰਅਸਲ ਜਦੋਂ ਵਿਆਹ ਹੋ ਜਾਂਦਾ ਹੈ ਤਾਂ ਅਸੀਂ ਆਪਣੇ ਪਰਿਵਾਰਕ ਰੁਝੇਵਿਆਂ ਦੇ ਵਿੱਚ ਇੰਨਾ ਫਸ ਜਾਂਦੇ ਹਾਂ ਕਿ ਅਸੀਂ ਆਪਣੇ ਮਾਤਾ-ਪਿਤਾ ਨਾਲ ਕਈ ਵਾਰ ਉਹ ਮੋਹ ਨਹੀਂ ਰੱਖਦੇ, ਪਰ ਇੱਥੇ ਤਾਂ ਬਜ਼ੁਰਗ ਉਮਰੇ ਵੀ ਪਿਤਾ ਦੀ ਮੌਤ ਹੋਈ ਤਾਂ ਬੱਚੇ ਨੇ ਦਮ ਤੋੜ ਦਿੱਤਾ। ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।